2027 ਤੋਂ ਪਹਿਲਾਂ ਹੀ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਕਮਰ ਕੱਸ ਲਈ ਗਈ ਆ, ਕਿਉਂਕਿ ਹਰ ਕੋਈ ਚਾਹੁੰਦਾ ਕਿ ਜਿੱਤ ਦਾ ਸਿਹਰਾ ਉਹਨਾਂ ਦੀ ਪਾਰਟੀ ਦੇ ਸਿਰ ਦੇ ਉੱਤੇ ਸਜੇ। ਤਾਂ ਹੁਣ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਕਾਫੀ ਚਰਚਾਵਾਂ ਤੇਜ਼ ਹੋ ਚੁੱਕੀਆਂ। ਸੁਨੀਲ ਜਾਖੜ ਬੀਜੇਪੀ ਦੇ ਸੀਨੀਅਰ ਆਗੂ ਦੇ ਵੱਲੋਂ ਪਹਿਲਾਂ ਵੀ ਗੱਠਜੋੜ ਨੂੰ ਲੈ ਕੇ ਬਿਆਨ ਦਿੱਤਾ ਗਿਆ ਸੀ ਤੇ ਫਿਰ ਕਿਆਸਰਾਈਆਂ ਵੱਧ ਚੁੱਕੀਆਂ ਸੀ, ਤੇ ਇੱਕ ਵਾਰ ਫਿਰ ਬੀਜੇਪੀ ਦੇ ਸੀਨੀਅਰ ਆਗੂ ਸੁਨੀਲ ਜਾਖੜ ਦੇ ਵੱਲੋਂ ਇਹ ਸੰਕੇਤ ਦੇ ਦਿੱਤੇ ਕਿ ਜੇਕਰ ਅਕਾਲੀ ਦਲ ਦੇ ਨਾਲ ਗੱਠਜੋੜ ਹੁੰਦਾ ਬੀਜੇਪੀ ਦਾ, ਤਾਂ ਫਿਰ ਸਰਕਾਰ ਬਣੇਗੀ 2027 ਦੇ ਵਿੱਚ ਬੀਜੇਪੀ ਦੇ, ਕਿਉਂਕਿ ਹੁਣ ਪੰਜਾਬ ਜਿਹੜਾ ਆ ਉਹ ਜਿੱਤਣ ਦੀ ਤਿਆਰੀ ਦੇ ਵਿੱਚ ਆ ਬੀਜੇਪੀ, ਕਿਉਂਕਿ ਹਰਿਆਣਾ ਵੀ ਜਿੱਤ ਲਿਆ, ਹਰਿਆਣੇ ਤੋਂ ਬਾਅਦ ਦਿੱਲੀ ਵੀ ਜਿੱਤ ਲਿਆ, ਪਰ ਹੁਣ ਪੰਜਾਬ ਵੱਲ ਨੂੰ ਜਿਹੜਾ ਆ ਰੁਖ ਕੀਤਾ ਜਾ ਰਿਹਾ। ਕੀ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੋਣ ਦੇ ਨਾਲ ਬਾਕੀ ਪਾਰਟੀਆਂ ਦੀ ਨੀਂਦ ਉੱਡ ਜਾਵੇਗੀ? ਕੀ ਸਿਆਸੀ ਭੁਚਾਲ ਆਵੇਗਾ? ਕੀ ਹੁਣ ਬੀਜੇਪੀ ਤੇ ਅਕਾਲੀ ਮਿਲ ਕੇ ਜਦੋਂ ਚੋਣ ਮੈਦਾਨ ਦੇ ਵਿੱਚ ਉਤਰਨਗੇ ਤਾਂ ਇਹਨਾਂ ਨੂੰ ਫਾਇਦਾ ਹੋਵੇਗਾ ਜਾਂ ਫਿਰ ਫਾਇਦਾ ਕੋਈ ਹੋਰ ਲੈ ਜਾਵੇਗਾ? ਇੱਕ ਵਾਰ ਸੁਨੀਲ ਜਾਖੜ ਦੀ ਜ਼ੁਬਾਨੀ।
Plots conversion policy, industrial plots conversion policy. ਆ ਮੇਰੇ ਕੋਲ ਪਾਲਿਸੀ ਦਾ ਜਿਹੜਾ ਨੋਟੀਫਿਕੇਸ਼ਨ ਆ, ਨੋਟੀਫਿਕੇਸ਼ਨ ਹੈ ਸਾਹਿਬ, ਆ ਨੋਟੀਫਿਕੇਸ਼ਨ ਹੈ ਸਰ, ਆ ਨੋਟੀਫਿਕੇਸ਼ਨ ਹੈ ਸਰ। ਆ ਸਰਕਾਰ ਨੇ ਨੋਟੀਫਿਕੇਸ਼ਨ ਕੱਢਿਆ ਵੀ ਆ ਜਿਹੜਾ ਹੈ ਕਿ ਕਿਹੜੇ ਕਿਹੜੀ ਜ਼ਮੀਨ ਦੇ ਉੱਤੇ ਕੀ ਕਨਵਰਸ਼ਨ ਕੀ ਹੋਊਗਾ। ਆ ਮੈਂ ਕਾਪੀ ਦੇ ਦੂੰਗਾ ਸਭ ਸਾਰਿਆਂ ਨੂੰ, ਤੁਹਾਡੇ ਕੋਲ ਤਾਂ ਸੈਬਲ ਤਾਂ ਹੋਣੀ ਹੈ, ਨੈਟ ਤੇ ਕੱਢ ਲਓ ਜੀ, ਇੱਥੋਂ ਮੈਂ ਲਿਆ। ਇਹਦੇ ਵਿੱਚ ਹੈ ਜੀ ਜਿਹੜੀ ਜ਼ਮੀਨ 10 ਏਕੜ ਤੋਂ ਫਾਲਤੂ ਜਿਹਦੇ ਕੋਲ ਹੈ, ਸ਼੍ਰੀਮਾਨ ਜੀ ਕੋਲ ਤਾਂ, ਅਰੋੜਾ ਸਾਹਿਬ ਕੋਲ ਤਾਂ 41 ਏਕੜ ਜ਼ਮੀਨ ਸੀ। 10 ਏਕੜ ਤੋਂ ਫਾਲਤੂ ਜਿਹੜੀ ਜ਼ਮੀਨ ਹੈ, ਉਹਦੇ ਵਿੱਚ ਤੁਸੀਂ group housing plotted residential institute ਬਣਾ ਸਕਦੇ ਹੋ। ਤੇ ਤੁਹਾਡੇ ਸਾਥੀਆਂ ਨੇ ਰਿਪੋਰਟ ਕੀਤਾ ਸਾਹਿਬ, ਕਿਸ ਤਰ੍ਹਾਂ ਉਹਦੀ ਅਲਾਟਮੈਂਟ ਹੋਊਗੀ, 30% of the residential and 10% commercial purposes ਸਾਹਿਬ। ਆ ਕੀਤਾ ਪਿਆ ਸਾਹਿਬ। ਇਹਨੂੰ ਪੋਸਟ ਫੈਕਟੋ ਉਹਨੂੰ ਅਮਲੀ ਜਾਮਾ ਪਹਿਰਾਉਣ ਵਾਸਤੇ ਇਹਨਾਂ ਨੇ ਕੰਮ ਕੀਤਾ ਸਾਹਿਬ, ਵੀ ਅਰੋੜਾ ਸਾਹਿਬ ਨੇ ਤਾਂ ਕਰ ਲਿਆ, ਬਾਕੀਆਂ ਦਾ ਵੀ ਨਾਲ ਕਰ ਦਿਓ, ਸਾਰਿਆਂ ਦੇ ਮੂੰਹ 'ਚ ਟੁਕੜਾ ਪਾ ਦਿਓ, ਸਾਰਾ ਕੁਝ ਬੰਦ ਕਰ ਲਾਂਗੇ ਸਾਹਿਬ। ਕੌਣ ਕਰੂਗਾ ਸਾਹਿਬ ਇਹਦਾ ਹਿਸਾਬ ਕਿਤਾਬ? ਕਿਸ ਤਰ੍ਹਾਂ ਸਰਕਾਰ ਕਹਿ ਸਕਦੀ ਹੈ ਵੀ we are not acting with a political vendetta? ਜਿਹੜਾ ਸਾਰਾ ਕੁਝ ਸੁਨੀਲ ਕਾਗਜ਼ ਚੱਕੀ ਫਿਰਦਾ ਹੈ, ਤੁਹਾਡੇ ਅਫਸਰਾਂ ਨੂੰ ਨਹੀਂ ਪਤਾ ਵੀ ਕਿਹਨੇ ਕੀ ਠੱਗੀ ਕੀਤੀ ਹੈ? ਨਹੀਂ ਹੱਥ ਪਾਉਂਦੇ ਕਿਉਂਕਿ ਉਹ ਸਾਡੇ ਹੈ, ਸਾਰਿਆਂ ਨੇ ਬੈਠੇ ਸਾਹਿਬ। This is all being done. ਮੈਂ ਭਗਵੰਤ ਮਾਨ ਜੀ ਨੂੰ, ਦੇਖੋ ਤੁਸੀਂ ਕਹੋਗੇ ਮੈਂ ਵੀ ਸੁਨੀਲ ਜਾਖੜ ਦਾ ਬੜਾ ਸੌਫਟ ਕਾਰਨਰ ਹੈ ਜੀ, ਪਰ ਮੈਂ ਭਗਵੰਤ ਮਾਨ ਜੀ ਨੂੰ ਵੀ ਕਈ ਗੱਲਾਂ ਸਿਆਣੀਆਂ ਕਰ ਜਾਂਦੇ ਵਿਚਾਲੇ ਗੱਲ ਕਰਦੇ ਕਰਦੇ।
ਨਹੀਂ, ਕਈ ਵਾਰ ਤਾਂ ਬਹੁਤ ਸਿਆਣੀਆਂ ਕਰਦੇ ਆ, ਅਸੈਂਬਲੀ 'ਚ ਖੜ੍ਹ ਕੇ ਜਦੋਂ ਕਰਦੇ ਆ, ਜਿਵੇਂ ਪੈਂਦੇ ਆ, ਸਾਰਾ ਉਹਨਾਂ ਨੂੰ ਪਤਾ, ਦੁੱਖ ਦੀ ਨਬਜ਼ ਸਭ ਦੀ ਪਤਾ ਹੈ ਵੀ ਅੱਖ 'ਚ ਅੱਖ ਪਾ ਕੇ ਗੱਲ ਕਰ, ਇਸ ਤਰ੍ਹਾਂ ਕਰ, ਫਲਾਣਾ ਕਰ, ਮੈਂ ਤੇਰਾ ਸਾਰਾ ਕੁਝ ਪਤਾ, ਤੁਹਾਨੂੰ ਸਾਰਾ ਕੁਝ ਹੀ ਹੈ। ਪਰ ਜਿਹੜੀ ਗੱਲ ਦੀ ਮੈਂ ਹੁਣ ਤਾਜ਼ਾ ਤਾਜ਼ਾ ਉਹਨਾਂ ਨੇ ਕੀਤੀ ਹੈ, ਕਹਿੰਦਾ ਜੈਸਾ ਬੀਜੋਗੇ ਵੈਸਾ ਹੀ ਕਾਟੋਗੇ, ਕੁਛ ਇਸ ਕਿਸਮ ਦੀ ਗੱਲ ਉਹਨਾਂ ਨੇ ਕੀਤੀ ਸੀ ਵੀ ਨਾਲ ਕਬੀਰ ਦਾ ਦੋਹਾ ਪੜਿਆ ਸੀਗਾ ਵੀ ਤੇ ਤੇਰੀ ਝੌਂਪੜੀ ਗਲ ਕਟੀਅਤ ਕੇ ਪਾਸ ਕਰੇਗਾ ਸੋ ਭਰੇਗਾ, ਤੂੰ ਕਿਉਂ ਭਇਓ ਉਦਾਸ। ਕਬੀਰ ਜੀ ਨੂੰ ਵੀ ਨਹੀਂ ਛੱਡਿਆ, ਲੈ ਆਏ। ਮੈਂ ਭਗਵੰਤ ਮਾਨ ਜੀ ਤੇ ਉਹਨਾਂ ਦੇ ਇਸ ਟੋਲੇ ਨੂੰ ਕਹਿਣਾ ਚਾਹੁੰਦਾ ਸਾਹਿਬ, ਉਹੀ ਕਹਿਣਾ ਚਾਹੂੰਗਾ ਜਿਹੜਾ ਇਹਨਾਂ ਨੇ ਕਿਹਾ ਹੈ, ਜਿਹੜਾ ਬੀਜੋਗੇ, ਜੋ ਕੁਝ ਬੀਜ ਰਹੇ ਹੋ ਭਗਵੰਤ ਮਾਨ ਜੀ, ਤੇ ਬਾਕੀ ਨਾਲ ਵਾਲੇ ਸੁਣ ਲੈਣ, ਆਹ ਕੱਟਣੇ ਤੁਹਾਨੂੰ ਪੈਣਗੇ, ਆਹ ਫਸਲ ਤੁਹਾਨੂੰ ਕੱਟਣੀ ਪਊਗੀ। ਇਹ ਤਾਂ ਤੁਰ ਜਾਣਗੇ ਜਿਨ੍ਹਾਂ ਨੂੰ ਠੇਕੇ ਤੇ ਦੇ ਰੱਖੀ ਹੈ ਸਰਕਾਰ, ਜਿਨ੍ਹਾਂ ਨੂੰ ਠੇਕੇ ਤੇ ਦੇ ਰੱਖੀ ਹੈ ਤੁਰ ਜਾਣਗੇ ਸਾਹਿਬ। ਉਹ ਨੁਸਰਤ ਫਤਿਹ ਅਲੀ ਕਿਉਂਕਿ ਆਰਟਿਸਟ ਹੈ ਜੀ ਭਗਵੰਤ ਮਾਨ ਜੀ, ਉਹਨਾਂ ਨੂੰ ਤਾਂ ਪਤਾ ਹੀ ਹੈ ਨਾ ਕਿ ਊਠਾਂ ਵਾਲੇ ਤੁਰ ਜਾਣਗੇ, ਲੱਭਦੀ ਫਿਰੇਗੀ ਹਾਣੀ। ਫਿਰ ਤੁਸੀਂ ਲੱਭਦੇ ਫਿਰੋਗੇ ਵੀ ਇਹਨਾਂ ਨੂੰ ਲਿਆਓ ਜਿਨ੍ਹਾਂ ਨੇ ਪਾਲਿਸੀ। ਨਹੀਂ ਨਹੀਂ, ਹੱਸਣ ਵਾਲੀ ਗੱਲ ਨਹੀਂ ਸਾਹਿਬ, ਆਹ ਹੋਣਾ ਹੈ। ਆਹ ਇੰਨੀ ਭਵਿੱਖਬਾਣੀ ਤਾਂ ਮੈਨੂੰ ਪਤਾ ਨਾ ਸਾਹਿਬ, ਕਿਉਂਕਿ ਆਹ ਭੁਗਤਣੇ ਪੈਣਗੇ। ਆਹ ਜਿਹੜਾ ਪੰਜਾਬ ਦੇ ਨਾਲ ਲੁੱਟ ਹੈ ਜਿਹੜੀ ਆ, ਸਾਰੇ ਪੰਜਾਬ ਤੇ ਤੁਸੀਂ 65,000 ਏਕੜ ਜ਼ਮੀਨ ਸੰਭਾਲੀ ਬੈਠੇ ਹੋ, ਹੁਣ ਤਿੰਨ ਸ਼ਹਿਰਾਂ ਤੇ ਆ ਕੇ ਆਹ ਬੰਦ ਹੋਊਗੀ ਸਕੀਮ, ਚੱਲਣ ਨਹੀਂ ਦੇਣੀ ਕਿਸਾਨਾਂ ਨੇ। ਪਰ ਆਹ ਮੁੰਡੀਆਂ ਪਿੰਡ ਵਾਲਿਆਂ ਨੂੰ ਮੈਂ ਜ਼ਰੂਰ ਕਹੂੰਗਾ ਸਾਹਿਬ, ਜਾ ਕੇ ਆਪਦਾ ਆਪਣੇ ਆਪ ਕਮਰ ਕਸੇ ਕਰਨੇ ਪੈਣਗੇ। ਤੁਸੀਂ ਤਕੜੇ ਹੋ ਤੇ ਇਹਨਾਂ ਤੋਂ ਪੈਸੇ ਆਪਣੇ ਮੁੜਾਈਏ, ਇਹ ਜਿਹੜੇ ਲੋਕ ਇਸ ਤਰ੍ਹਾਂ ਕਰ ਰਹੇ ਹੈ। ਤੇ ਉੱਥੇ ਹੀ ਮੇਰਾ ਸਰਕਾਰ ਨੂੰ, ਸਰਕਾਰ ਸਾਹਿਬ ਗੈਂਗਸਟਰ ਦੀ ਤਰ੍ਹਾਂ ਕੰਮ, ਇੱਕ ਗੈਂਗ ਦੀ ਤਰ੍ਹਾਂ ਕੰਮ ਨਹੀਂ ਕਰ ਸਕਦੀ। ਆਹ ਜਿਹੜੇ ਗੈਂਗ ਪਨਪ ਰਹੇ ਹੈ ਸਾਹਿਬ, ਆਹ ਤੁਹਾਡੀਆਂ ਕਾਢ ਹੈ ਜਿਹੜੀ ਆ ਤੁਸੀਂ ਆ ਕੀਤਾ ਹੈ, ਜਿਹੜੇ ਇਸੇ ਪਾਲਿਸੀ ਤੇ ਜਦੋਂ ਦੇਖ ਲਿਆ, ਕਿਉਂ ਉਹਦੀ ਕਾਨਫਰੰਸ ਹੋਈ ਸਾਹਿਬ, ਵੀਡੀਓ ਕਾਨਫਰੰਸ ਜੇਲ੍ਹ 'ਚ ਕਿਉਂ ਹੋਈ, ਕਿਹਨੇ ਕਰਾਈ? ਇਹਨਾਂ ਨੇ ਕਰਾਈ। ਸਾਰੇ ਇੱਕ ਦਹਿਸ਼ਤ ਦਾ ਮਾਹੌਲ ਫੈਲ ਗਿਆ ਵੀ ਉਹ ਤਾਂ ਅੰਦਰ ਬੈਠਾ ਜੇਲ੍ਹ 'ਚ। ਦੋ ਵਾਰੀ ਆਈ ਸਾਹਿਬ, ਇੱਕ ਪਹਿਲਾਂ, ਇੱਕ 5 ਦਿਨਾਂ ਬਾਅਦ ਫੇਰ ਦੁਬਾਰਾ ਇੱਕ ਹੋਰ ਪ੍ਰੈਸ ਕਾਨਫਰੰਸ ਆ ਗਈ, ਸ਼ਹਿਰ 'ਚ ਸਾਰੇ 'ਚ ਦਹਿਸ਼ਤ ਪੈ ਗਈ। ਤੇ ਪਰਸੋਂ ਮੈਂ ਦੇਖ ਰਿਹਾ ਸੀ ਸਾਰੇ ਇਕੱਠੇ ਹੋ ਕੇ ਅਬੋਹਰ ਗਏ ਸੀ, ਮੈਂ ਇਸ ਕਰਕੇ ਆਇਆ ਤੁਹਾਡੇ ਕੋਲ, ਅਬੋਹਰ ਗਏ ਸੀ। ਸੰਜੇ ਵਰਮਾ ਦਾ ਜਿਹੜਾ ਕਤਲ ਹੋਇਆ ਸਾਹਿਬ, ਉੱਥੇ ਘਰੇ ਬੈਠਣ ਗਏ ਸੀਗੇ। ਕਿਹੜੇ ਮੂੰਹ ਨਾਲ ਉੱਥੇ ਹੰਝੂ ਬਹਾ ਕੇ ਆਏ ਹੋ ਸਭ ਤੁਸੀਂ? ਕਿਹੜੇ ਮੂੰਹ ਨਾਲ ਜਾ ਕੇ ਕਹਿ ਕੇ ਆਏ ਵੀ ਗੈਂਗਸਟਰਸ ਖਤਮ ਕਰ ਦਿਆਂਗੇ ਅਸੀਂ? ਗੈਂਗਸਟਰ ਤਾਂ ਤੁਸੀਂ ਪਾਲ ਰੱਖੇ ਸਾਹਿਬ। ਆਹ ਗੈਂਗਸਟਰ ਤੁਹਾਡੀ ਸ਼ਹਿ ਤੇ ਜੇਲ੍ਹਾਂ 'ਚੋਂ ਬੈਠੇ ਕਰਾਈ ਜਾਂਦੇ ਕੰਮ। ਗੈਂਗਸਟਰ ਅੱਜ ਵੀ ਬਾਹਰ, ਗੈਂਗਸਟਰ ਜਿਹੜੇ ਹੈਗੇ ਸਾਹਿਬ, ਜਿਸ ਅਬੋਹਰ ਸ਼ਹਿਰ ਚੋਂ ਆਇਆ ਇਹ ਹੈ, ਮੈਂ ਉਸ ਅਬੋਹਰ ਸ਼ਹਿਰ ਦੇ ਅੰਦਰ ਅਸੀਂ ਚਾਲੂ ਕੀਤਾ ਸੀ ਗੈਂਗਸਟਰ ਦੇ ਖਿਲਾਫ ਮੁਹਿੰਮ। ਕਿਤੇ ਅੱਡ ਪ੍ਰੈਸ ਕਾਨਫਰੰਸ ਕਰਾਂਗੇ ਸਾਹਿਬ ਗੈਂਗਸਟਰ ਦੇ ਉੱਤੇ ਵੀ ਇੱਥੇ ਗੈਂਗਸਟਰ ਵਾਲਾ ਜਨਮ ਕਿੱਥੋਂ ਹੋਇਆ ਤੇ ਕਿਹੜੇ ਕਿਹੜੇ ਜਿਹੜੇ ਰਾਜਨੀਤਿਕ ਲੋਕ ਹੈ, ਕਿਹੜੇ ਨੇ ਇਹਨਾਂ ਗੈਂਗਸਟਰ ਦੇ ਧੌਣ 'ਚ ਹੱਥ ਪਾਇਆ। ਅਸੀਂ ਤਾਂ ਜਿਨ੍ਹਾਂ ਦੇ ਧੌਣ 'ਚ ਹੱਥ ਪਾਇਆ ਸੀਗਾ, ਅਜੇ ਵੀ ਉਮਰ ਕੈਦ 'ਚ ਬੈਠੇ ਆ ਸਭ। ਉਹ ਹੋਰ ਗੱਲ ਹੈ ਵੀ ਭਗਵੰਤ ਮਾਨ ਜੀ ਦੀ ਸਰਕਾਰ ਉਹਨਾਂ ਦੇ ਮਿਹਰਬਾਨ ਹੈ, ਜ਼ਿਆਦਾ ਟਾਈਮ ਬਾਹਰ ਹੀ ਹੁੰਦੇ ਹੈ ਜਾਂ ਪਰੋਲ ਤੇ ਹੁੰਦੇ ਜਾਂ ਹਸਪਤਾਲ 'ਚ ਹੁੰਦੇ। ਅੱਜ ਕੱਲ੍ਹ ਪਤਾ ਨਹੀਂ ਫਿਰੋਜ਼ਪੁਰ ਵਾਲੀ ਹਸਪਤਾਲ 'ਚ ਬੈਠੇ ਹੈ, ਪਹਿਲਾਂ ਇੱਥੇ ਚੰਡੀਗੜ੍ਹ ਤੁਰੇ ਫਿਰਦੇ ਸੀਗੇ। ਉਹ ਗੈਂਗਸਟਰਸ ਨੂੰ ਖਤਮ ਕਰਨ ਵਾਸਤੇ ਜਿਗਰਾ ਚਾਹੀਦਾ ਭਗਵੰਤ ਮਾਨ ਜੀ। ਮੈਂ ਕੋਈ ਤੁਹਾਡੇ ਨੁਕਤਾਚੀਨੀ, ਮੈਂ ਤੁਹਾਨੂੰ ਕਹਿਣ ਆਇਆ, ਗੈਂਗਸਟਰਸ ਨੂੰ ਨਕੇਲ ਪਾਓ, ਆਪ ਗੈਂਗਸਟਰਸ ਨਾ ਬਣੋ। ਆ ਜਿਹੜਾ ਹੈ ਨਾ ਲੋਕਾਂ ਨੇ ਪੈਸੇ ਇਕੱਠੇ ਕਰਨ ਵਾਸਤੇ ਜਿਹੜਾ ਕੰਮ ਕੀਤਾ ਚਾਲੂ, ਇਹਨੂੰ ਬੰਦ ਕਰਾਓ ਸਾਹਿਬ। ਮੇਰੀ ਆਹੀ ਅਪੀਲ ਇਸੇ ਕਰਕੇ ਮੈਂ ਕੀਤਾ। ਬਾਕੀ ਕੋਈ ਸਵਾਲ ਅਗਰ ਤੁਸੀਂ ਕਰਨਾ ਚਾਹੋਗੇ, so please, most welcome.
Sir, Aam Aadmi Party is saying that you were aware that there is a raid that is going to take place at Ranjit Gill's residence. So that is the reason that's why the joining of Ranjit Gill was made at the night by the CM Haryana.
They can What I am not bothered about, I'm not here to defend anybody, I'm not here to accuse anybody. Why he was raided or not raided, I have given you with proof. Why have they not followed up established case of fraud, established case of violation of all the rules and regulations? That's what I'm saying. Let him first come up with that. Let's finish some open-ended case which is lying for so long. Why haven't they taken any action in that? Why are they starting a new lead? ਆ ਜਿਹੜਾ ਕੇਸ ਇਹਨਾਂ ਦੇ ਕੀਤਾ ਹੈ, ਜਿਹੜਾ ਨੂੰ ਨਹੀਂ ਜਚਦਾ ਉਹਦੇ ਤੇ ਜਾ ਕੇ ਕਰ ਦਿੰਦੇ ਆ। ਪਤਾ ਨਹੀਂ, ਮੈਨੂੰ ਲੱਗਦਾ ਕੋਈ ਨਾ ਕੋਈ ਨਾਮ ਨੂੰ ਹੀ ਵਰਦਾਨ ਹੈ। ਕੱਲ੍ਹ ਕੋਈ ਐ ਨਾ ਕਹਿ ਦਿਓ ਵੀ ਸੁਨੀਲ ਨੇ ਕੋਈ ਕਿਸੇ ਜਾਤੀ ਵਿਰੁੱਧ ਕਹਿਤਾ। ਪਹਿਲਾਂ ਸੁੰਦਰ ਸ਼ਾਮ, ਉਹ ਸਾਡੇ ਵਾਲੇ ਸ਼ਾਮ ਸੁੰਦਰ ਜੀ ਸੀ, ਦੇਖੋ ਮੇਰੇ ਤਾਂ ਕੁਲੀਗ ਰਹੇ ਹੈ ਸਭ, ਅੱਜ ਵੀ ਕੁਲੀਗ ਹੈ। ਚਲੋ ਪਾਰਟੀਆਂ ਬਦਲ ਗਈਆਂ, ਇੱਧਰ ਆ ਗਏ, ਉੱਧਰ ਚਲੇ ਗਏ, ਪਰ ਉਹਨਾਂ ਤੇ ਕੀਤਾ ਸੀ ਕੇਸ ਤਾਂ ਉਹਨਾਂ ਤੇ ਆਇਆ ਜਿਹਾ ਹੀ ਬਣਦਾ ਸਭ। ਉਹਨਾਂ ਦਾ ਤਾਂ ਬਰੀ ਹੋ ਗਿਆ ਸਰ, ਕੁਝ ਵੀ ਨਹੀਂ ਸੀ ਇਹਨਾਂ ਨੇ ਨਾ। ਉਹਨਾਂ ਨੇ ਤਾਂ ਪਤਾ ਨਹੀਂ ਕਿਹਨੇ ਜ਼ਮੀਨ ਵੇਚੀ ਸੀ, ਲੈਂਡ ਯੂਜ਼ ਵਾਲਾ ਕਰਕੇ ਬਣਾਈ ਬੈਠੇ। So that is the issue. ਉਹਦੇ ਤੇ ਗੱਲ ਕਰਨ ਸਾਹਿਬ, ਕਿਹਨੂੰ ਪਤਾ ਸੀ, ਨਹੀਂ ਪਤਾ ਸੀ, let the law take its own course. ਅਗਰ ਕਿਸੇ ਨੇ ਗਲਤ ਕੀਤਾ, ਪਕੜੇ ਜਾਣਗੇ, ਪਰ ਪਹਿਲਾਂ ਜਿਨ੍ਹਾਂ ਤੇ ਐਕਸ਼ਨ ਹੋਣ ਵਾਲਾ ਉਹਨਾਂ ਤੇ ਤਾਂ ਕਰੋ। ਮੈਂ ਤਾਂ ਹਮੇਸ਼ਾ ਹੀ ਕਹਿੰਦਾ ਰਿਹਾ ਵੀ ਇਹਨਾਂ ਤੇ ਕਰੋ, ਕਾਰਵਾਈ ਕਰੋ। ਇਨਫੈਕਟ ਸਾਰਿਆਂ ਤੇ ਹੋਣੀ ਚਾਹੀਦੀ ਹੈ। ਮੈਂ ਕਦੋਂ ਦਾ ਕਹਿ ਰਿਹਾ ਵੀ ਸਾਰੇ ਐਮਐਲਏ ਦੀ ਕਰਾਓ, ਸਾਡੇ ਵਾਲਿਆਂ ਦੀ ਵੀ ਕਰਾਓ ਜਿਹੜੇ ਬੀਜੇਪੀ 'ਚ ਬੈਠੇ ਹੈ, ਕਾਂਗਰਸ ਵਾਲਿਆਂ ਦੀ ਵੀ ਕਰਾਓ, ਆਪਣੇ ਵਾਲਿਆਂ ਦੀ ਵੀ ਕਰਾਓ ਜਿਹੜੇ 95 96 ਲਈ ਫਿਰਦੇ ਹੋ, ਪਹਿਲਾਂ ਇਹਨਾਂ ਦੀ ਕਰਾਓ।
ਜਾਖੜ ਸਾਹਿਬ, ਤੁਸੀਂ ਗੱਲਬਾਤ ਤਾਂ ਇੱਕ ਲਾਰੈਂਸ ਬਿਸ਼ਨੋਈ ਦੀ ਕੀਤੀ ਹੈ। ਇੱਕ ਨਾਮ ਅੱਜ ਕੱਲ੍ਹ ਹੋਰ ਚਰਚਾ ਦੇ ਵਿੱਚ ਹੈ, ਗੱਗੂ ਭਗਵਾਨਪੁਰੀਆ। ਸੁਖਜਿੰਦਰ ਰੰਧਾਵਾ ਨੇ ਸਿੱਧੇ ਤੌਰ ਤੇ ਆਰੋਪ ਲਾਏ ਆ ਟਵੀਟ ਕਰਕੇ ਕਿ ਮੇਰੇ ਬੇਟੇ ਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ ਤੇ ਨਾਲ ਨਾਲ ਮੇਰਾ ਜਿਹੜਾ ਕਰੀਬੀ ਸੀਗਾ, ਮਿਲਣ ਆਇਆ ਸੀ, ਉਹਨੂੰ ਵੀ ਗੋਲੀ ਮਾਰਤੀ। ਆਮ ਆਦਮੀ ਪਾਰਟੀ ਕਹਿੰਦੀ ਕਿ ਤੁਹਾਡੇ ਪੈਦਾ ਕੀਤੇ ਹੋਏ ਆ ਇਹ ਗੱਗੂ ਭਗਵਾਨਪੁਰੀਆ ਵਰਗੇ ਗੈਂਗਸਟਰ। ਕਿਵੇਂ ਦੇਖਦੇ ਹੋ, ਇਹ ਮਸਲਾ ਬੜਾ ਗੰਭੀਰ ਮਸਲਾ ਇਸ ਸਮੇਂ ਬਣਿਆ ਹੋਇਆ?
ਦੇਖੋ ਸਾਹਿਬ, ਤੁਸੀਂ ਐਵੇਂ ਇਲਜ਼ਾਮ ਮੇਰੇ ਤੇ ਲਾਤਾ ਵੀ ਮੈਂ ਇਕੱਲੇ ਲਾਰੈਂਸ ਦਾ ਨਾਮ ਲਿਆ। ਮੈਂ ਤੁਹਾਨੂੰ ਤਿੰਨ ਮੈਂ ਜਿਹੜੇ ਅੱਜ ਕੱਲ੍ਹ ਨਾਮ ਮੈਂ ਗਿਣਾਏ ਆ, ਲਾਰੈਂਸ, ਆ ਜਿਹੜਾ ਗੋਲਡੀ ਤੇ ਇੱਕ ਆ ਜਿਹੜਾ ਤੁਸੀਂ ਕਹਿ ਰਹੇ ਹੋ ਜੱਗੂ, ਇਹਨਾਂ 'ਚ ਦੇਸੀ ਨਾਮ ਤਾਂ ਵਿਚਾਰੇ ਇੱਕ ਜੱਗੂ ਦਾ, ਬਾਕੀ ਤਾਂ ਸਾਰੇ ਫਿਰੰਗ ਨਾਮ ਲਈ ਫਿਰਦੇ ਆ, ਕੋਈ ਗੋਲਡੀ ਹੈ, ਕੋਈ ਲਾਰੈਂਸ ਹੈ, ਪਰ ਕੰਮ ਸਾਰਿਆਂ ਦੇ ਇੱਕ ਵਰਗੇ ਸਭ।
ਨਹੀਂ, ਮੈਂ ਕਿਹਾ ਤੁਸੀਂ ਜ਼ਿਕਰ ਕੀਤਾ।
ਕਿਸੇ ਨਾਮ ਨੂੰ ਮੈਂ ਕਿਸ ਨਾਮ ਸੇ ਇਤਬਾਰ ਕਰੂੰ ਇਸ ਰੁੱਤ ਕਾ, ਮੈਂ ਇਹਨਾਂ ਕੁਛ ਹੀ ਕਹਿ ਲਓ, ਬੇਸਿਕਲੀ ਗੈਂਗਸਟਰ ਵਾਲਾ ਕੰਮ ਇਹਨਾਂ ਨੇ ਕਰ ਰੱਖਿਆ ਸਭ। ਕੌਣ ਕਿਹਦੇ ਨਾਲ ਹੈ ਕਿ ਨਹੀਂ ਨਾਲ ਹੈ ਸਭ। ਮੇਰਾ ਕਹਿਣਾ ਹੈ ਵੀ ਇਹ ਗੈਂਗ ਜਿਹੜਾ ਕਲਚਰ ਹੈ, ਇਹਨੂੰ ਖਤਮ ਕਰਨਾ ਬਹੁਤ ਜ਼ਰੂਰਤ ਹੈ। ਕੌਣ ਕਿਹਦੇ ਨਾਲ ਰਲਿਆ ਨਹੀਂ ਲੜਿਆ, ਮੈਨੂੰ ਇੰਨਾ ਪਤਾ ਹੈ ਸਭ। ਇਸ ਕਰਕੇ ਤੁਸੀਂ ਗੱਲ ਲੰਬੀ ਹੋ ਜੂਗੀ ਸਾਹਿਬ। ਆ ਗੈਂਗਸਟਰ ਦੇ ਉੱਤੇ ਇੱਕ ਅੱਡ ਪ੍ਰੈਸ ਕਾਨਫਰੰਸ ਕਰੋ ਮੇਰੇ ਨਾਲ।
ਸੁਖਜਿੰਦਰ ਰੰਧਾਵਾ ਦੀ ਜੱਗੂ ਭਲਵਾਨ ਦੀ ਕਾਫੀ ਨੇੜਤਾ ਰਹੀ ਹੈ ਤੇ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਲਜ਼ਾਮ ਜ਼ਰੂਰ ਲੱਗੇ ਸੀਗੇ ਸਾਹਿਬ, ਸਰਕਾਰ ਦੇ ਅੰਦਰ ਲੱਗੇ ਸੀਗੇ, ਜਦੋਂ ਜੇਲ੍ਹ ਮੰਤਰੀ ਸੀਗੇ ਉਸ ਟਾਈਮ ਲੱਗੇ ਸੀਗੇ। ਇੱਕ ਕੈਬਨਿਟ ਮੀਟਿੰਗ ਦੇ ਅੰਦਰ, ਕੈਬਨਿਟ ਮੀਟਿੰਗ ਖਤਮ ਹੋ ਗਈ ਦੇ ਬਾਅਦ ਮੈਂ ਵੀ ਉਸ ਬਾਅਦ 'ਚ ਉਸ ਮੀਟਿੰਗ ਦੇ ਅੰਦਰ ਸਾਰੇ ਮਿਨਿਸਟਰ ਸਾਹਿਬਾਨ ਬੈਠੇ ਸੀਗੇ, ਮੈਂ ਵੀ ਪਾਰਟਿਸਿਪੇਟ ਕੀਤਾ। ਉੱਥੇ ਜਸਟਿਸ ਸਾਡੇ ਮਹਿਤਾਬ ਸਿੰਘ ਗਿੱਲ ਵੀ ਸੀਗੇ, ਜਸਟਿਸ ਰਣਜੀਤ ਸਿੰਘ ਵੀ ਬੈਠੇ ਸੀਗੇ, ਸਾਰੀ ਐਡਮਿਨਿਸਟ੍ਰੇਸ਼ਨ ਬੈਠੀ ਸੀ, ਸਾਰੇ ਚੀਫ ਸੈਕਟਰੀ ਤੇ principal secretary, chief secretary, DGP police ਸਾਰੇ ਬੈਠੇ ਸੀਗੇ। ਤੇ ਉੱਥੇ ਕੋਈ ਤਲਖ ਮਿਜ਼ਾਜੀ ਹੋਈ ਸੀਗੀ। ਜਿਸ ਲਹਿਜੇ 'ਚ ਕੈਪਟਨ ਸਾਹਿਬ ਨੇ ਸਾਡੇ ਮੰਤਰੀਆਂ ਨਾਲ ਜੋ ਕੁਝ ਕਰ ਰਹੇ ਸੀ, ਉਹਦੇ ਖਿਲਾਫ ਮੈਂ ਪ੍ਰੋਟੈਸਟ ਵੀ ਕੀਤਾ ਵੀ ਹੈ ਸਾਡੇ ਕੁਲੀਗ ਹੈ, ਇਹਨਾਂ ਨੂੰ ਇੰਨਾ ਜ਼ਲੀਲ ਨਾ ਕਰੋ ਤੁਸੀਂ। ਚਲੋ ਉਹਨਾਂ ਦਾ ਜੋ ਜੋ ਕੁਝ ਵੀ ਸੀਗਾ, ਬਟ ਇਵੈਂਚੁਅਲੀ ਜਦੋਂ ਗੱਲ ਆਈ ਇਸ ਮਸਲੇ ਤੇ, ਉਹਨਾਂ ਨੇ ਕੋਈ ਸਟੇਟਮੈਂਟਸ ਪੜ੍ਹੀਆਂ ਸਭ। ਅੱਜ ਮੈਂ ਕਿਸੇ ਦਿਨ ਕੈਪਟਨ ਸਾਹਿਬ ਦੇ ਨਾਲ ਬੈਠ ਕੇ ਕਰੂੰਗਾ ਪ੍ਰੈਸ ਕਾਨਫਰੰਸ। ਬੜੇ ਮੈਂ ਉਹਨਾਂ ਨੂੰ, ਕੈਪਟਨ ਸਾਹਿਬ ਨੂੰ ਅੱਜ ਜਾਣਦੇ ਨੂੰ 23 ਸਾਲ ਹੋ ਗਏ ਸਾਹਿਬ। ਪਹਿਲੀ ਦਫਾ ਮੇਰੀ ਮੁਲਾਕਾਤ 2002 1 ਚ ਹੋਈ, 24 ਸਾਲ ਹੋ ਗਏ। ਮੈਂ ਸਿਰਫ ਦੋ ਵਾਰੀ ਉਹਨਾਂ ਨੂੰ ਗੁੱਸੇ 'ਚ ਦੇਖਿਆ। ਇੱਕ ਵਾਰੀ ਤਾਂ ਉਸ ਦਿਨ ਜਦੋਂ ਮੀਟਿੰਗ ਪੰਜਾਬ ਭਵਨ ਦੇ ਅੰਦਰ ਪਿੱਛੇ ਲਾਂਚ ਆ ਮੀਟਿੰਗ ਹੋ ਰਹੀ ਸੀ ਉਦੋਂ, ਤੇ ਇੱਕ ਵਾਰੀ ਪਹਿਲਾਂ ਇੱਕ ਹੋਟਲ 'ਚ ਬੈਠੇ ਉਹਨਾਂ ਨੇ, ਇੱਕ ਸਾਡੇ ਕੋਈ ਕੈਂਡੀਡੇਟ ਸੀਗਾ ਫਿਰੋਜ਼ਪੁਰ ਦੀ ਟਿਕਟ ਮੰਗਦਾ ਸੀ ਐਮਪੀ ਦੀ, ਤੇ ਉਹਨੇ ਕਿਤੇ ਕੋਈ ਗੱਲ ਕਹਿਤੀ ਵੀ ਮੈਂ ਤਾਂ ਸਾਰਾ ਕੁਝ ਜਿੱਤ ਗਿਆ, ਤੁਸੀਂ ਮੈਨੂੰ ਦਿੱਤਾ ਕੀ ਹੈ? ਤਾਂ ਉਹਨਾਂ ਨੇ ਉਹ ਦਿਨ ਮੈਂ ਦੇਖਿਆ ਸ਼ਾਇਦ ਥੱਪੜ ਵੀ ਠੋਕ ਦਿੰਦੇ, ਪਰ ਨਹੀਂ ਉਹਨਾਂ ਨੇ ਕੀਤਾ। ਦੂਜੀ ਵਾਰੀ ਉਹਨਾਂ ਨੇ ਉਸ ਦਿਨ ਉਸ ਮੀਟਿੰਗ ਦੇ ਅੰਦਰ ਉਹਨਾਂ ਨੇ ਕਿਹਾ, ਤੁਸੀਂ ਸਾਰੇ ਬੈਠੇ ਮੇਰੀ ਪਿੱਠ ਦੇ ਪਿੱਛੇ ਬੁੜਬੁੜ ਕਰਦੇ ਰਹਿੰਦੇ ਹੋ, ਤੁਹਾਡੀ 'ਚ ਹਿੰਮਤ ਹੈ ਮੇਰੇ ਨਾਲ ਜਿਹੜੀ ਆ ਗੱਲ ਹੈ ਕਹਿ ਰਹੇ ਵੀ ਤੂੰ ਮੇਰੇ ਸਾਹਮਣੇ ਗੱਲ ਕਰੋ। ਸਾਰਿਆਂ ਨੇ ਚੁੱਪ ਕੇ, ਬੋਲਿਆ ਕੋਈ ਵੀ ਨਹੀਂ। ਮੈਂ ਕਿਹਾ ਜੀ ਤੁਸੀਂ ਇਸ ਤਰ੍ਹਾਂ ਆਪਣੇ ਕੁਲੀਗ ਨਾਲ ਗੱਲ ਕਰਦੇ ਠੀਕ ਨਹੀਂ ਲੱਗਦਾ ਮੈਨੂੰ, ਤੇ ਤੁਸੀਂ ਜੋ ਵੀ ਹੈ, that's a separate issue.